ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਭਾਰਾਪੁਰ, ਜ਼ਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ। ਜੇ ਦੋਸਤੋ ਨਾਲ ਲੱਗਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਗੜ੍ਹਸ਼ੰਕਰ, ਹੁਸ਼ਿਆਰਪੁਰ ਦੇ ਨਾਲ ਤੇ ਰੋਪੜ, ਇਹ ਦੋਸਤੋ ਆਸ-ਪਾਸ ਦੇ ਇਲਾਕੇ ਆ। ਤੇ ਅੱਜ ਫਿਰ ਪਹੁੰਚ ਚੁੱਕੇ ਆ ਬਾਈ ਨਰਿੰਦਰ ਕੋਲੇ ਐਨ ਕੇ ਫਾਰਮ। ਦੋਸਤੋ, ਇਸ ਫਾਰਮ 'ਚ ਇੱਕ ਬਹੁਤ ਸੋਹਣੀ ਪਹਿਲੇ ਸੂਏ ਵੱਛੀ ਦਿਖਾਊਂਗਾ jersey, ਫਿਲਹਾਲ ਹਜੇ ਗੱਭਣ ਆ ਪਰ ਤਿਆਰੀ ਸੋਹਣੀ ਆ। ਸੋ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਤੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ ਵੱਛੀ jersey, ਮੂੰਹ ਤੋਂ ਦੋ ਦੰਦ, ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਸੱਤ ਮਹੀਨੇ ਕੰਪਲੀਟ ਹੋ ਗਏ ਆ ਤੇ ਦਸ ਤਰੀਕ ਤੋਂ ਬਾਈ ਜੀ ਹੁਣੇ ਕਹਿੰਦੇ ਅੱਠਵਾਂ ਮਹੀਨਾ ਸ਼ੁਰੂ ਹੋ ਗਿਆ। ਮਦਰ ਮਿਲਕ ਰਿਕਾਰਡ ਬਾਈ ਜੀ ਹੁਣੇ ਕਹਿੰਦੇ ਵੀਹ ਲੀਟਰ ਤੋਂ ਪਲੱਸ ਆ ਤੇ ਆ ਬਾਈ ਜੀ ਹੁਣੇ ਕਹਿੰਦੇ ਦੁੱਧ ਵੱਛੀ ਅਠਾਰਾਂ ਕਿਲੋ ਬੜੇ ਆਰਾਮ ਨਾਲ ਚਵਾਜੂ। ਅੱਗੇ ਬਾਈ ਜੀ ਹੁਣੇ ਕਹਿੰਦੇ ਸੀਮਨ ਲੱਗਿਆ ਹੋਇਆ ਚਾਲੀ ਇੱਕ ਛਿਆਲੀ, ਮਦਰ ਮਿਲਕ ਰਿਕਾਰਡ ਬਾਈ ਜੀ ਹੁਣੇ ਕਹਿੰਦੇ ਵੀਹ ਕਿਲੋ ਦਾ ਆ। ਬਾਈ ਜੀ ਹੁਣੇ ਕਹਿੰਦੇ ਵੱਛੀ ਅਠਾਰਾਂ ਕਿਲੋ ਦੁੱਧ ਬੜੇ ਆਰਾਮ ਨਾਲ ਚਵਾਜੂ। ਫੇਸ ਕੁਆਲਿਟੀ ਵੇਖ ਸਕਦੇ ਆ ਬਹੁਤ ਸੋਹਣੀ, ਛੋਟਾ ਗੋਲ ਕੰਨ, ਬੋਦੀ ਵਾਲੀ jersey, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ ਵੇਟ ਵਾਲੀ ਆ। ਹਵਾਨਾ ਵੇਖ ਸਕਦੇ ਆ ਬੈਕ ਸਾਈਡ ਤੋਂ ਬਹੁਤ ਸੋਹਣਾ, ਚਾਰੇ ਥਣ ਬਹੁਤ ਸੋਹਣੇ ਗੈਪ 'ਚ ਨਿੱਕਰਵੇਂ ਕੱਲੇ ਕੱਲੇ ਲੱਗੇ ਹੋਏ ਆ। ਪੈਟ ਪੁਟਾ ਚੰਗਾ ਚੌੜਾ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ ਵੇਟ ਵਾਲੀ ਆ। ਥਣ ਮੈਂ ਨੇੜ ਤੋਂ ਚੈੱਕ ਕਰਾ ਦਿੰਨਾ ਆ ਦੋਸਤੋ, ਵੇਖ ਸਕਦੇ ਆ ਚਾਰਾਂ ਥਣਾਂ ਸੇਮ ਹੀ ਸਾਈਜ਼, ਗੈਪ 'ਚ ਨਿੱਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਹੱਥੀਂ ਚਵਾਈ ਵਾਲੇ ਥਣ ਬਹੁਤ ਸੋਹਣੇ ਨਿੱਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਪੈਟ ਪੋਟਾ ਚੰਗਾ ਚੌੜਾ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ ਵੇਟ ਵਾਲੀ ਆ। ਫੇਸ ਕੁਆਲਿਟੀ ਬਹੁਤ ਸੋਹਣੀ, ਛੋਟਾ ਗੋਲ ਕੰਨ, ਬੋਦੀ ਵਾਲੀ jersey, ਮੂੰਹ ਤੋਂ ਦੋ ਦੰਦ, ਮਦਰ ਮਿਲਕ ਰਿਕਾਰਡ ਬਾਈ ਜੀ ਹੁਣੇ ਕਹਿੰਦੇ ਵੀਹ ਕਿਲੋ ਤੋਂ ਪਲੱਸ ਆ। ਆ ਬਾਈ ਜੀ ਹੁਣੇ ਕਹਿੰਦੇ ਤੇ ਵੱਛੀ ਅਠਾਰਾਂ ਤੋਂ ਪਲੱਸ ਬੜੇ ਆਰਾਮ ਨਾਲ ਚਵਾਜੂ। ਮੁੱਲ ਬਾਈ ਜੀ ਹੁਣੇ ਰੱਖਿਆ ਹੋਇਆ ਪੰਤਾਲੀ ਹਜ਼ਾਰ ਰੁਪਈਆ, ਉਹ 'ਚ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਈ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।